ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਦੇ ਵਿੱਚੋਂ ਮਾਤਾ ਕੌਲਾਂ ਦਾ ਇਤਿਹਾਸ ਸੁਣਾਉਂਦੇ ਆ। ਸਾਧ ਸੰਗਤ, ਲਾਹੌਰ ਦੇ ਵਿੱਚ ਕਾਬਲ ਕੰਧਾਰ ਤੋਂ ਆਈਆਂ ਸੰਗਤਾਂ ਘੋੜੇ ਲੈ ਕੇ, ਜਿਹੜੇ ਕਿ ਉਸ ਵੇਲੇ ਦਾ ਸੂਬੇਦਾਰ ਸੀ ਲਾਹੌਰ ਦਾ, ਉਹਨੇ ਸੰਗਤਾਂ ਤੋਂ ਘੋੜੇ ਖੋਹੇ। ਜਦੋਂ ਘੋੜੇ ਖੋਹ ਲਏ ਉਹ ਤੇ ਉਹਨੇ ਕਿਸੇ ਨੂੰ ਜਦੋਂ ਦਿੱਤੇ ਨਾ, ਸੰਗਤ ਨੂੰ ਨਾ ਦਿੱਤੇ, ਬਹੁਤ ਮਿੰਨਤਾਂ ਕਰੀਆਂ ਸੰਗਤ ਨੇ। ਜਦੋਂ ਉਹਦੇ ਕੋਲੇ ਘੋੜੇ ਬਿਮਾਰ ਹੋ ਗਏ ਕੁਛ ਚਿਰ ਰਹਿ ਕੇ, ਕਿਉਂ ਖਾਣਾ ਪੀਣਾ ਛੱਡਤਾ। ਜਦੋਂ ਘੋੜੇ ਬਿਮਾਰ ਹੋ ਗਏ ਸਾਧ ਸੰਗਤ, ਤੇ ਉਹਨੇ ਬਾਦਸ਼ਾਹ ਨੇ ਕੀ ਕਰਿਆ, ਸੂਬੇਦਾਰ ਨੇ, ਵੀ ਆਪਾਂ ਜਿਹੜੇ ਆਪਣੇ ਕਾਜੀ ਆ ਜਾਂ ਹੋਰ ਆ ਮੁੱਲਾ ਮੱਲਾਂ ਨੇ, ਵੀ ਇਹਨਾਂ ਨੂੰ ਆਪਾਂ ਦੇ ਦਈਏ ਤੇ ਨਾਲੇ ਆਪਦਾ ਸਾਂਭ ਲੈਣਗੇ ਤੇ ਨਾਲੇ ਇਹਨਾਂ ਨੂੰ ਘੋੜਾ ਮਿਲ ਜਾਊਗਾ, ਤੇ ਵੀ ਆਪਣੇ ਕੋਲ ਇਹਨਾਂ ਨੇ ਹੁਣ ਮਰ ਜਾਣਾ ਹੈ। ਉਹਨਾਂ ਨੇ ਘੋੜਾ ਉਹ ਕਾਜੀ ਨੂੰ ਦੇਤਾ। ਹੁਣ ਸਾਧ ਸੰਗਤ, ਕਾਜੀ ਨਾ ਰੋਜ਼ ਲੈ ਕੇ ਲੰਘਦਾ ਉੱਥੋਂ ਦੀ ਤੇ ਆਪਣੇ ਸਿੱਖ ਦੇਖਦੇ ਆ। ਇੱਕ ਦਿਨ ਕੀ ਕਰਿਆ, ਕਾਜੀ ਨੂੰ ਕਹਿੰਦੇ ਵੀ, ਸਿੱਖ ਕਹਿੰਦੇ ਵੀ ਸਾਨੂੰ ਮੁੱਲ ਦੇ ਦੇ ਘੋੜਾ ਤੇ ਅਸੀਂ ਘੋੜਾ ਤੇਥੋਂ ਮੁੱਲ ਲੈ ਕੇ ਜਾਣਾ। ਉਹਨੇ ਆਖਿਆ ਵੀ ਹੋਰ ਨਹੀਂ ਤਾਂ ਕੁਛ, ਇਹਨੇ ਵੀ ਮਰ ਵੀ ਜਾਣਾ ਇਹਨੇ। ਤੇ ਸਿੱਖਾਂ ਨੂੰ ਪਤਾ ਸੀ ਵੀ ਇਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਅਰਦਾਸ ਹੋਈ ਵੀ ਆ, ਵੀ ਉਹਨਾਂ ਕੋਲੇ ਜਾਣਾ, ਉੱਥੇ ਠੀਕ ਹੋਊਗਾ। ਉਹਨਾਂ ਨੇ ਘੋੜਾ ਕਾਜ਼ੀਆਂ ਤੋਂ ਲੈ ਲਿਆ, ਕਾਜੀ ਤੋਂ ਘੋੜਾ ਲੈ ਲਿਆ। ਘੋੜਾ ਕਹਿੰਦੇ ਵੀ ਪੈਸੇ, ਕਹਿੰਦਾ ਵੀ ਪੈਸੇ ਤੁਹਾਨੂੰ 5000, ਉਸ ਟਾਈਮ ਦਾ 5000 ਦਾ ਘੋੜਾ ਲਿਆ, ਵੀ ਤੁਸੀਂ ਅੰਮ੍ਰਿਤਸਰ ਆ ਜਿਓ, ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੇ ਕੋਲੇ ਆ ਜਾਓ, ਘੋੜੇ ਦੇ ਤੁਹਾਨੂੰ ਪੈਸੇ ਦੇ ਦੇਣਗੇ। ਉਹਨੇ ਆਖਿਆ ਊਂ ਵੀ ਮਰ ਹੀ ਜਾਣਾ, ਵੀ ਚਲੋ ਆਪਾਂ ਕਿਉਂ ਗੁਰੂ ਘਰੋਂ ਕਿੱਧਰ ਜਾਂਦੇ ਆ ਪੈਸੇ, ਤੇ ਆਪਾਂ ਪੈਸੇ ਲੈ ਲਾਂਗੇ, ਚੰਗਾ ਜਾ ਲੈ ਜਾਓ ਤੁਸੀਂ। ਸਿੱਖ ਭਾਈ ਉਹ ਘੋੜਾ ਲੈ ਆਏ। ਘੋੜਾ ਲਿਆ ਕੇ ਛੇਵੇਂ ਪਾਤਸ਼ਾਹ ਜੀ ਦੇ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਜਾ ਕੇ ਦਿਖਾਇਆ। ਸਤਿਗੁਰੂ ਜੀ ਕਹਿੰਦੇ ਤਾਂ ਆਪਣਾ ਹੀ ਘੋੜਾ ਸੀ ਯਾਰ, ਆਪਣੇ ਸਿੱਖਾਂ ਤੋਂ ਖੋਹਿਆ ਹੋਇਆ ਸੀਗਾ। ਇਹ ਕਾਜੀ ਨੂੰ ਤਾਂ ਉਹਨੇ ਬਿਮਾਰ ਹੋਇਆ ਦੇਤਾ ਤੇ ਕਾਜੀ ਤੋਂ ਵੀ ਲੋਟ ਨਹੀਂ ਸੀ ਹੋਣੇ, ਤਾਂ ਆਪਣੇ ਕੋਲ ਹੀ ਲੋਟ ਹੋਣਾ। ਘੋੜੇ ਨੂੰ ਤੁਸੀਂ ਤਬੇਲੇ ਬੰਨ੍ਹੋ ਘੋੜਿਆਂ ਦੇ ਵਿੱਚ ਜਾ ਕੇ। ਜਦੋਂ ਘੋੜਾ ਘੋੜਿਆਂ 'ਚ ਰਲ ਗਿਆ, ਸਾਧ ਸੰਗਤ, ਪਸ਼ੂ ਵੀ ਇੱਕ ਦੂਜੇ ਨੂੰ ਜਾਣਦਾ ਹੁੰਦਾ। ਜਿਹੜੀ ਘੋੜੇ ਦੀ ਨਸਲ ਬਹੁਤ ਵਧੀਆ ਹੁੰਦੀ ਆ, ਘੋੜਿਆਂ ਦੀ ਨਸਲ। ਇਹ ਜਦੋਂ ਉਹਨੂੰ ਪਤਾ ਲੱਗੇ ਵੀ ਮੈਂ ਆਪਦੇ ਘੋੜਿਆਂ 'ਚ ਆ ਰਲਿਆ ਤੇ ਆਪਦੇ ਜਿੱਥੇ ਮੈਂ ਆਉਣਾ ਸੀ, ਅਰਦਾਸ ਸੀ, ਉੱਥੇ ਆ ਗਿਆ ਤੇ ਠੀਕ ਹੋਣ ਲੱਗ ਗਿਆ, ਘੋੜਾ ਨੌ ਪਰ ਨੌ ਹੋ ਗਿਆ, ਵਧੀਆ ਹੋ ਗਿਆ ਘੋੜਾ। ਹੁਣ ਘੋੜਾ ਕਾਜੀ ਦੇ ਕੋਲ ਦੀ ਲੰਘਿਆ ਕਰੇ, ਕਾਜੀ ਦੇ ਸੀਨੇ ਪਿਆ ਕਰੇ। ਤੇ ਭਾਈ ਕਾਜੀ ਆ ਗਿਆ ਇੱਕ ਦਿਨ ਪੈਸੇ ਮੰਗਣ।
ਪਹਿਲਾਂ ਤਾਂ ਸਿੱਖਾਂ ਨੂੰ ਕਹਿੰਦਾ ਰਿਹਾ, ਸਿੱਖ ਕੋਈ ਨਹੀਂ, ਅੱਜ ਦਿੰਦੇ ਹਾਂ, ਕੱਲ੍ਹ ਦਿੰਦੇ ਹਾਂ। ਉਹਨੇ ਆਖਿਆ ਵੀ ਛੇਵੇਂ ਪਾਤਸ਼ਾਹ ਦਾ ਨਾਂ ਲਿਆ, ਉੱਥੇ ਚੱਲਦੇ ਆ। ਉਹ ਇੱਥੇ ਭਾਈ ਹਰਿਮੰਦਰ ਸਾਹਿਬ ਆ ਗਿਆ। ਹਰਿਮੰਦਰ ਸਾਹਿਬ ਆ ਕੇ ਸਤਿਗੁਰੂ ਜਿੱਥੇ ਰਹਿੰਦੇ ਸੀ ਭਾਈ, ਬਾਬਾ ਬੁੱਢਾ ਜੀ ਦਾ ਪਹਿਰਾ ਸੀ ਉੱਥੇ। ਬਾਬਾ ਬੁੱਢਾ ਜੀ ਨੂੰ ਕਹਿੰਦੇ ਵੀ ਕਿੱਥੇ ਆ? ਵੀ ਅਸੀਂ ਛੇਵੇਂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਿਲਣਾ ਹੈ। ਉਹ ਕਹਿੰਦੇ ਉਹ ਤਾਂ ਹਾਲੇ ਸੁੱਤੇ ਪਏ ਆ। ਬਾਬਾ ਬੁੱਢਾ ਜੀ ਨੂੰ ਪਤਾ ਸੀ ਵੀ ਇਹ ਘੋੜੇ ਵਾਲਾ ਕਾਜੀ ਆ ਗਿਆ। ਮੋੜ ਤਾ, ਉਹ ਉੱਥੇ ਹੀ ਰਿਹਾ ਇੱਕ ਦੋ ਦਿਨ, ਕਹਿੰਦਾ ਕੋਈ ਨਹੀਂ ਫੇਰ ਮਿਲ ਪਊਗਾ। ਫੇਰ ਆ ਗਿਆ ਦੂਜੇ ਦਿਨ। ਬਾਬਾ ਬੁੱਢਾ ਜੀ ਨੇ ਫੇਰ ਕਹਿ ਤਾ ਵੀ ਉਹ ਤਾਂ ਮਹਾਰਾਜ ਸੁੱਤੇ ਪਏ ਆ, ਵੀ ਹਜੇ ਨਹੀਂ ਆਉਣਾ। ਉਹ ਕਾਜੀ ਇਹੋ ਜਿਹਾ ਅੱਕਿਆ, ਬਾਬਾ ਬੁੱਢਾ ਜੀ ਨੂੰ ਕਹਿਣ ਲੱਗਿਆ, ਚੰਗਾ ਨਾ ਹੁਣ ਤੁਸੀਂ ਕਰਦੇ ਆ ਦੀਦੇ ਰੌਲੀਆਂ, ਮੇਰੇ ਘੋੜੇ ਦੇ ਪੈਸੇ ਨਹੀਂ ਦਿੰਦੇ। ਤੁਸੀਂ ਕਹਿੰਦੇ ਨਾ ਕੋਈ ਨਹੀਂ ਛੇਵੇਂ ਪਾਤਸ਼ਾਹ ਦਿੰਦਾ ਨਹੀਂ, ਤੇ ਮੈਂ ਇਹਨਾਂ ਦਾ ਪ੍ਰਾਹੁਣਾ ਬਣ ਕੇ ਲੈ ਕੇ ਜਾਊਂ ਪੈਸੇ, ਬੇਸੰਸਰੇ ਉਹਦੇ ਗਰਮ ਹੋ ਗਿਆ ਕਾਜੀ। ਕਿਉਂ ਕਾਜੀ ਰਾਜੇ ਮਲਾਣਿਆਂ ਦੇ ਨਾਂ 'ਤੇ ਬੋਲਦਾ ਸੀ। ਤੇ ਇੱਧਰ ਬਾਬਾ ਬੁੱਢਾ ਜੀ ਕਹਿੰਦੇ, ਜਾ ਭੱਜ ਜਾ ਕਾਜੀਆ, ਕਿਤੇ ਗੁਰੂ ਤੇਰੇ ਨਾ ਬਣ ਜਾਣ ਦਮਾਦ, ਕਿਤੇ ਤੇਰੇ ਨਾ ਸਹੁਰੇ ਬਣ ਜਾਣ, ਜਾ ਭੱਜ ਜਾ, ਤੂੰ ਸਹੁਰਾ ਬਣਦਾ ਬਣਦਾ ਤੇ ਬਣਾਉਂਦਾ ਬਣਾਉਂਦਾ ਕਿਤੇ ਤੇਰੇ ਨਾ ਮਹਾਰਾਜ ਬਣ ਜਾਣ। ਬਾਬਾ ਬੁੱਢਾ ਜੀ ਨੇ ਮੂੰਹ 'ਚੋਂ ਬਚਨ ਕਹਿ ਤੇ। ਹੁਣ ਉੱਧਰੋਂ ਬਾਬਾ ਬੁੱਢਾ ਜੀ ਨੇ ਕਾਜੀ ਨੂੰ ਸਰਾਪ ਦੇ ਦਿੱਤਾ ਵੀ ਤੇਰੇ ਹੀ ਨਾ ਦਮਾਦ ਬਣ ਜਾਣ ਸਾਡੇ ਗੁਰੂ ਜੀ, ਜਾ ਲੈ ਲਈਂ ਤੂੰ ਪੈਸੇ। ਉੱਧਰ ਸਾਧ ਸੰਗਤ ਜਦੋਂ ਕਾਜੀ ਗਿਆ ਘਰੇ ਤੇ ਜਿਹੜੀ ਕੌਲਾਂ ਸੀ ਉਹ ਮੀਆਂ ਮੀਰ ਜੀ ਕੋਲੇ ਜਾਂਦੀ ਹੁੰਦੀ ਸੀ। ਮੀਆਂ ਮੀਰ ਜੀ ਛੇਵੇਂ ਪਾਤਸ਼ਾਹ ਜੀ ਦਾ, ਸੱਚੇ ਪਾਤਸ਼ਾਹ ਦਾ ਜਸ ਬਹੁਤ ਕਰਦੇ ਸੀ। ਹੁਣ ਜਿਹੜੀ ਕੌਲਾਂ ਸੀ ਅੰਦਰੋਂ ਅੰਦਰੀ ਆਸ਼ਿਕ ਹੋ ਗਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੇ ਬਾਣੀ ਪੜ੍ਹਨ ਲੱਗ ਗਈ ਜਪੁਜੀ ਸਾਹਿਬ ਦੀ। ਜਪੁਜੀ ਸਾਹਿਬ ਦੀ ਬਾਣੀ ਪੜ੍ਹਿਆ ਕਰੇ, ਛੇਵੇਂ ਪਾਤਸ਼ਾਹ ਦੀ ਉਸਤਤ ਕਰਿਆ ਕਰੇ। ਜਦੋਂ ਕਾਜੀ ਘਰੇ ਜਾਇਆ ਕਰੇ, ਉਹ ਬਾਣੀ ਪੜ੍ਹਿਆ ਕਰੇ ਤੇ ਉਸਤਤ ਛੇਵੇਂ ਪਾਤਸ਼ਾਹ ਦੀ ਕਰਿਆ ਕਰੇ। ਇੱਧਰੋਂ ਛੇਵੇਂ ਪਾਤਸ਼ਾਹ ਤੋਂ ਕਾਜੀ ਅੱਕਿਆ ਵਾ ਸੀ ਤੇ ਉਹ ਭਾਈ ਕੌਲਾਂ ਨੂੰ ਕੁੱਟਿਆ ਕਰੇ, ਮਾਰਿਆ ਕਰੇ, ਤੂੰ ਐਵੇਂ ਕਾਫਰਾਂ ਦਾ ਨਾਂ ਲੈਂਦੀ ਆ, ਫਲਾਨਾ ਢੀਂਗੜਾ। ਭਾਈ ਕੌਲਾਂ ਨੂੰ ਕੁੱਟਣ ਲੱਗ ਗਿਆ। ਹੁਣ ਕੌਲਾਂ ਮੁਰੀਦ ਹੋ ਚੁੱਕੀ ਸੀ, ਜਦੋਂ ਮੀਆਂ ਮੀਰ ਨੇ ਇੰਨੀ ਸਿਫਤ ਕਰਤੀ ਸੀ ਮਹਾਰਾਜ ਦੀ ਤੇ ਸੱਚੇ ਪਾਤਸ਼ਾਹ ਸਰੀਰ ਦੇ ਵੀ ਬਹੁਤ ਸੁਡੌਲ ਸੀ। ਉਹ ਜਦੋਂ ਬਾਈ ਹਟਿਆ ਨਾ ਕਾਲੀ, ਉਹ ਬਾਣੀ ਪੜ੍ਹਨੋਂ ਨਹੀਂ ਹਟੀ ਤੇ ਉਹ ਕੁੱਟਣੋਂ ਨਹੀਂ ਹਟਿਆ। ਬੇਹਿਸਾਬੀ ਇੱਕ ਦਿਨ ਇੰਨੀ ਕੁੱਟਤੀ, ਇੰਨੀ ਕੁੱਟਤੀ, ਅਰਦਾਸ ਕਰਤੀ ਮਾਤਾ ਕੌਲਾਂ ਨੇ। ਮਾਤਾ ਕੌਲਾਂ ਕਹਿੰਦੀ, ਹੇ ਸੱਚੇ ਪਾਤਸ਼ਾਹ, ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਜੇ ਤੁਸੀਂ ਹੈਗੇ ਆ, ਮੈਂ ਤੁਹਾਡੀ ਮੁਰੀਦ ਹਾਂ, ਮੈਂ ਤੁਹਾਡੀ ਆਸ਼ਕ ਹਾਂ ਤੇ ਮੈਂ ਤੁਹਾਡੀ ਬਾਣੀ ਪੜ੍ਹਦੀ ਹਾਂ, ਮੈਨੂੰ ਇੱਥੋਂ ਲੈ ਚੱਲੋ ਕੱਢ ਕੇ, ਇਹ ਮੈਨੂੰ ਮਾਰ ਦੂਗਾ ਕਾਜੀ। ਮੈਂ ਤੁਹਾਡੀ ਬਾਣੀ ਪੜ੍ਹਨੋਂ ਨਹੀਂ ਹਟਣਾ ਤੇ ਇਹਨੇ ਮੈਨੂੰ ਕੁੱਟਣਾ, ਕਿਉਂਕਿ ਉਹ ਕੁੱਟਦਾ ਇਉਂ ਸੀ ਵੀ ਘੋੜਾ ਛੇਵੇਂ ਪਾਤਸ਼ਾਹ ਕੋਲੇ ਸੀ ਤੇ ਬਾਬਾ ਬੁੱਢਾ ਜੀ ਨਾਲ ਜਿੱਦ ਕੇ ਗਿਆ ਸੀ। ਹੁਣ ਸਾਧ ਸੰਗਤ, ਬਾਬਾ ਬੁੱਢਾ ਜੀ ਦੇ ਬਚਨ ਵੀ ਪੂਰੇ ਹੋਣੇ ਸੀਗੇ। ਹੁਣ ਜਦੋਂ ਉਹ ਹਟੀ ਨਾ, ਹਟੀ ਨਾ, ਇੰਨੀਆਂ ਅਰਦਾਸਾਂ ਕਰੀਆਂ ਤੇ ਅਰਦਾਸ ਛੇਵੇਂ ਪਾਤਸ਼ਾਹ ਦੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਪਹੁੰਚ ਗਈ ਭਾਈ। ਸਤਿਗੁਰੂ ਜੀ ਨੇ ਇੱਕ ਚਿੱਠੀ ਲਿਖੀ ਉਹਨੂੰ, ਮੀਆਂ ਮੀਰ ਜੀ ਦੇ ਰਾਹੀਂ ਫੜਾਈ ਬਈ ਤੂੰ ਤੁਹਾਡੇ ਜੇ ਬਾਰੀ ਆ ਨਾ, ਉਹਦੇ ਵਿੱਚ ਦੀ ਲਮਕ ਕੇ ਥੱਲੇ ਉਤਰ ਆਈਂ, ਅਸੀਂ ਘੋੜਾ ਲੈ ਕੇ ਖੜਾਂਗੇ ਤੇ ਘੋੜੇ 'ਤੇ ਬਹਾ ਕੇ ਤੈਨੂੰ ਲੈ ਆਵਾਂਗੇ।
ਹੁਣ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਸਾਧ ਸੰਗਤ ਹੋਣ, ਇੱਧਰ ਛੇਵੇਂ ਪਾਤਸ਼ਾਹ ਹੋਣ, ਇੱਧਰ ਮਾਤਾ ਕੌਲਾਂ ਹੋਵੇ, ਤੇ ਗੱਲ ਤਾਂ ਅਵੱਸ਼ ਹੀ ਹੋਣੀ ਸੀ। ਹੁਣ ਉੱਧਰੋਂ ਤਾਂ ਕੌਲਾਂ ਭਾਈ ਰੋਂਦੀ ਕੁਰਲਾਉਂਦੀ, ਬੁਰਾ ਹਾਲ, ਤੇ ਪਿਤਾ ਨੇ ਜਦੋਂ ਕੁੱਟੀ ਤੇ ਉਹ ਬਾਰੀ ਦੇ ਵਿੱਚ ਬੈਠ ਗਈ ਤੇ ਅਰਦਾਸਾਂ ਕਰਨ ਲੱਗੀ ਵੀ ਆ ਜਾਓ। ਉੱਧਰੋਂ ਉਡੀਕਦੀ ਹੈ, ਬਿੰਦ ਵੀ ਰਾਤ ਲੰਘ, ਸਾਰੀ ਰਾਤ ਉਡੀਕਦੀ ਤੇ ਅੰਮ੍ਰਿਤ ਵੇਲਾ ਹੋ ਗਿਆ। ਜਦੋਂ 2 ਕੁ ਦਾ ਵੱਜਿਆ ਟਾਈਮ, ਸਤਿਗੁਰੂ ਜੀ ਆ ਗਏ ਘੋੜੇ 'ਤੇ, ਖੜ੍ਹ ਗਏ ਥੱਲੇ। ਜਦੋਂ ਉੱਤੋਂ ਉਹ ਚੁੰਨੀ ਪਾ ਕੇ ਜਾਂ ਕੋਈ ਚੀਜ਼ ਪਾ ਕੇ ਲਮਕ ਕੇ ਥੱਲੇ ਆਈ ਤੇ ਸਤਿਗੁਰੂ ਜੀ ਨੇ ਬੋਚ ਲਈ, ਬੋਚ ਕੇ ਘੋੜੇ ਦੇ ਮਗਰ ਬਹਾਈ ਤੇ ਲਾਹੌਰ ਤੋਂ ਅੰਮ੍ਰਿਤਸਰ ਨੂੰ ਤੁਰਦੇ ਆ। ਹੁਣ ਰਾਹ ਦੇ ਵਿੱਚ ਪੰਜ ਸਿੱਖ ਜਿਨ੍ਹਾਂ ਦੇ ਨਾਲ ਗੁਰੂ ਜੀ ਆ ਰਹੇ ਸੀ ਤੇ ਉਹਨਾਂ ਨੂੰ ਉੱਥੇ ਬਹਾ ਕੇ ਆਏ ਸੀ। ਉੱਥੇ ਇੱਕ ਸੀ ਛਪੜੀ, ਉੱਥੇ ਆ ਕੇ ਅੰਮ੍ਰਿਤ ਵੇਲਾ ਹੋ ਗਿਆ ਤੇ ਹਨੇਰਾ, 4 ਵੱਜ ਗਏ ਤੜਕੇ ਦੇ। ਸਤਿਗੁਰੂ ਜੀ ਕਹਿੰਦੇ, ਖੜ੍ਹ ਜਾਓ, ਨਾਲੇ ਨਿਤਨੇਮ ਕਰ ਲਈਏ, ਨਾਲੇ ਇੱਥੇ ਪਾਣੀ 'ਚ ਇਸ਼ਨਾਨ ਕਰ ਲਈਏ ਤੇ ਫਿਰ ਆਪਾਂ ਹਰਿਮੰਦਰ ਸਾਹਿਬ ਦਿਨ ਚੜ੍ਹਦੇ ਨੂੰ ਚੱਲ ਵੜਾਂਗੇ। ਫਿਰ ਉਹ ਸਤਿਗੁਰੂ ਜੀ ਉੱਥੇ ਇਸ਼ਨਾਨ ਕਰਿਆ, ਸਾਰਿਆਂ ਨੇ ਬਾਣੀ ਪੜ੍ਹੀ। ਬਾਣੀ ਪੜ੍ਹ ਕੇ ਤੇ ਉੱਥੋਂ ਫਿਰ ਕੌਲਾਂ ਨੂੰ ਲੈ ਕੇ ਘਰੇ ਆ ਗਏ। ਹੁਣ ਸਾਧ ਸੰਗਤ ਜਦੋਂ ਘਰੇ ਆਏ ਤੇ ਸੇਵਾਦਾਰ ਤੇ ਸੰਗਤ ਝਾਕਦੀ ਆ ਵੀ ਸਤਿਗੁਰੂ ਜੀ ਨੇ ਇਹ ਕੀ ਕਰਿਆ, ਮੁਸਲਮਾਨਾਂ ਦੀ ਕੌਲਾਂ ਲਿਆਂਦੀ ਘਰੇ। ਉੱਧਰ ਜਦੋਂ ਮਾਤਾ ਜੀ ਨੂੰ ਜਾ ਕੇ ਪਤਾ ਲੱਗਿਆ ਵੀ ਮੇਰਾ ਪੁੱਤਰ ਇਹ ਕੀ ਕਰਿਆ, ਮਾਤਾ ਜੀ ਕਹਿਣ ਲੱਗੀ, ਬੇਟਾ ਇਹ ਕੀ ਕਰਿਆ ਤੂੰ? ਤੂੰ ਆਪਦੇ ਪਿਤਾ ਦੀ ਰੀਤ ਆ ਜਿਹੜੀ ਉਲਟ ਕਰਤੀ। ਉਹ ਤਾਂ ਨਾਮ ਜਪਦੇ ਸੀ, ਬਾਣੀ ਪੜ੍ਹਦੇ ਸੀ, ਤੇ ਤੂੰ ਇਹ ਕੀ ਕਰਿਆ? ਸਤਿਗੁਰੂ ਜੀ ਨੇ ਨੀਵੀਂ ਪਾ ਲਈ ਅੱਖਾਂ 'ਚ। ਨੀਵੀਂ ਪਾ ਕੇ ਕਹਿੰਦੇ, ਮਾਤਾ, ਸਾਨੂੰ ਇਹ ਜੋਰਾ ਜਰਬੀ ਕਰਨਾ ਪਿਆ ਕੰਮ, ਨਹੀਂ ਕਰਦੇ ਸੀ ਤਾਂ ਇਹਨੇ ਵਿਚਾਰੀ ਨੇ ਮਰ ਜਾਣਾ ਸੀ, ਉਹਨੇ ਕਾਜੀ ਨੇ ਛੱਡਣਾ ਨਹੀਂ ਸੀ ਇਹਨੂੰ। ਇੱਧਰ ਬਾਬਾ ਬੁੱਢਾ ਜੀ ਦੇ ਬਚਨ ਸੀ ਵੀ ਕਿਤੇ ਤੁਹਾਡਾ ਦਮਾਦ ਬਣ ਕੇ ਲੈ ਕੇ ਆਏ ਆ ਹੁਣ ਉਹਦਾ ਕਾਜੀ ਦੇ। ਚਲੋ ਭਾਈ, ਮਾਤਾ ਕੌਲਾਂ ਕਹਿੰਦੀ ਵੀ ਇਹਨੂੰ ਦੂਰ ਰੱਖ ਭਾਈ ਦੂਜੀਆਂ ਆਪਦੀਆਂ ਘਰ ਵਾਲੀਆਂ ਤੋਂ। ਫਿਰ ਛੇਵੇਂ ਪਾਤਸ਼ਾਹ ਨੇ, ਹਰਗੋਬਿੰਦ ਸੱਚੇ ਪਾਤਸ਼ਾਹ ਨੇ ਕੌਲਾਂ ਦਾ ਫਿਰ ਇੱਕ ਕਮਰਾ ਅਲੱਗ ਬਣਾ ਤਾ, ਦੋ ਦਾਸੀਆਂ ਦੇ ਦਿੱਤੀਆਂ ਸਾਂਭਣ ਵਾਸਤੇ। ਹੁਣ ਕੌਲਾਂ ਨੂੰ ਦਾਸੀਆਂ ਸਾਂਭਦੀਆਂ, ਕੌਲਾਂ ਰਹਿੰਦੀ ਆ। ਸਾਧ ਸੰਗਤ, ਸਤਿਗੁਰੂ ਜੀ ਵੇਲੇ ਕੁਵੇਲੇ ਜਾਂਦੇ ਆ, ਮਿਲ ਕੇ ਆਉਂਦੇ ਆ, ਜਾਂਦੇ ਆ, ਕੌਲਾਂ ਨੂੰ ਉਪਦੇਸ਼ ਕਰਦੇ ਆ ਵੀ ਬਾਣੀ ਪੜ੍ਹਿਆ ਕਰ, ਕੋਈ ਗੱਲ ਨਹੀਂ, ਤੇਰਾ ਉਧਾਰ ਹੋਊਗਾ। ਹੁਣ ਮਾਤਾ ਕੌਲਾਂ ਕਿਤੇ ਕਿਤੇ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਘਰੇ ਜਦੋਂ ਆਉਂਦੀ ਆ ਮਾਤਾ ਜੀਆਂ ਕੋਲੇ, ਤੇ ਬੱਚੇ ਖੇਡਦੇ ਦੇਖਦੀ ਆ। ਹੁਣ ਮਾਤਾ ਕੌਲਾਂ ਦੇ ਕਿਤੇ ਚਿੱਤ 'ਚ ਵੱਜ ਗਈ ਵੀ ਜੇ ਇਹ ਬੱਚੇ ਕਿਤੇ ਮੇਰੇ ਵੀ ਹੋਣ ਤੇ ਮੈਂ ਇਸ ਤਰ੍ਹਾਂ ਬੱਚਿਆਂ 'ਚ ਖੇਡਾਂ ਤੇ ਮੇਰਾ ਨਾਂ ਰਹਿ ਜੇ ਦੁਨੀਆ 'ਤੇ। ਕੌਲਾਂ ਉਦਾਸ ਹੋ ਕੇ ਪੈ ਗਈ। ਦੋ ਦਿਨ ਕੌਲਾਂ ਬਾਹਰ ਨਾ ਆਈ। ਸਤਿਗੁਰੂ ਜੀ ਗਏ, ਕਹਿੰਦੇ, ਕੀ ਗੱਲ ਭਾਈ ਕੌਲਾਂ, ਤੂੰ ਉਦਾਸ ਐਂ, ਕੀ ਗੱਲ? ਅੱਖਾਂ ਨੀਵੀਆਂ ਕਰਕੇ ਕਹਿੰਦੀ, ਹਰਗੋਬਿੰਦ ਸੱਚੇ ਪਾਤਸ਼ਾਹ, ਕਹਿੰਦੀ, ਮੈਨੂੰ ਵੀ ਇਹ ਆ ਵੀ ਮੇਰੇ ਦੋ ਜਿਹੜੇ ਆ ਲਾਲ ਤੁਹਾਡੇ ਖੇਡਦੇ ਆ, ਮੇਰੇ ਵੀ ਖੇਡਣ।
ਸਤਿਗੁਰੂ ਨੇ ਸਿਰ 'ਤੇ ਹੱਥ ਧਰਤਾ ਵੀ ਇਹਨੂੰ ਸੰਕਲਪ ਜਾਗ ਪਿਆ ਤੇ ਵੀ ਹੁਣ ਇਹਨਾਂ ਦਾ ਉਧਾਰ ਕਰੀਏ। ਉਹ ਸਤਿਗੁਰੂ ਜੀ ਕਹਿੰਦੇ, ਕੋਈ ਨਹੀਂ, ਤੈਨੂੰ ਐਸਾ ਪੁੱਤਰ ਦੇਵਾਂਗੇ, ਤੇਰਾ ਰਹਿੰਦੀ ਦੁਨੀਆ ਤਾਈਂ ਨਾਂ ਰਹੂਗਾ, ਤੂੰ ਬੇਫਿਕਰ ਰਹਿ। ਉੱਥੇ ਨਾ ਇੱਕ ਸਰੋਵਰ ਬਣਾਇਆ ਜਿੱਥੇ ਬਾਬਾ ਅਟੱਲ ਰਾਏ, ਉੱਥੇ ਇੱਕ ਸਰੋਵਰ ਆ ਮਾਤਾ ਕੌਲਾਂ ਦਾ। ਉੱਥੇ ਇਸ਼ਨਾਨ ਕਰਦੇ ਆ, ਫਿਰ ਹਰਿਮੰਦਰ ਸਾਹਿਬ ਲੱਗਦਾ। ਉਹ ਸਰੋਵਰ ਬਣਾ ਕੇ ਸਤਿਗੁਰੂ ਜੀ ਨੇ ਕਹਿ ਤਾ ਵੀ ਆਹ ਸਰੋਵਰ 'ਚ ਪਹਿਲਾਂ ਇਸ਼ਨਾਨ ਕਰਿਓ, ਇਹ ਮਾਤਾ ਕੌਲਾਂ ਜੀ ਦੇ ਨਾਂ 'ਤੇ ਬਣਾ ਤਾ। ਇਹਨਾਂ ਦਾ ਨਾਂ ਰਹੂ ਦੁਨੀਆ ਰਹਿੰਦੀ ਤੱਕਰ, ਰਹਿੰਦੀ ਦੁਨੀਆ ਤੱਕਰ ਨਾਂ ਰਹੂਗਾ ਸਾਧ ਸੰਗਤ। ਹੁਣ ਇਸ ਤਰ੍ਹਾਂ ਕਰਦੇ ਆ ਤੇ ਮਹਾਰਾਜ ਦਾ ਅਪਜਸ ਬਹੁਤ ਹੋਣ ਲੱਗ ਗਿਆ ਸੰਗਤਾਂ 'ਚ। ਜਿਹੜੇ ਦੂਸਰੇ ਸੀ, ਸ਼ਰਧਾਲੂ ਸੀ, ਹੋਰ ਸੀ, ਉਹ ਜਿੱਦਣ ਲੱਗ ਜਾਂਦੇ ਆਪਸ ਵਿੱਚ। ਕਹਿੰਦੇ ਛੇਵੇਂ ਪਾਤਸ਼ਾਹ ਨੇ ਤਾਂ ਯਾਰ ਪਹਿਲਾਂ ਇੱਕ ਪੈਂਦੇ ਖਾਂ ਮੁਸਲਮਾਨ ਰੱਖਿਆ ਹੋਇਆ, ਇੱਕ ਮੁਸਲਮਾਨਾਂ ਦੀ ਕੁੜੀ ਕੱਢੀ ਬੈਠੇ ਆ, ਇਹ ਕੱਢ ਕੇ ਹੀ ਲਿਆਏ ਆ ਕਹਿੰਦੇ ਕਿ, ਤੇ ਉੱਧਰ ਪੈਂਦੇ ਖਾਂ ਨੂੰ ਸਾਂਭਦੇ ਤਾਂ ਮੁਸਲਮਾਨਾਂ 'ਚ ਹੀ ਲੱਗ ਗਏ। ਹੁਣ ਜਦੋਂ ਇੰਨਾ ਅਪਜਸ ਦਾ ਸਤਿਗੁਰੂ ਜੀ ਨਹੀਂ ਕੁਛ ਜਾਣਦੇ ਤੇ ਸ਼ਿਕਾਰ ਖੇਡਦੇ, ਸ਼ਿਕਾਰ ਖੇਡਣ ਜਾਂਦੇ ਆ ਤੇ ਫੌਜਾਂ ਤਿਆਰ ਕਰਦੇ ਆ ਜੰਗਾਂ ਯੁੱਧਾਂ ਦੇ ਲਈ। ਕਿਉਂਕਿ ਜਦੋਂ ਅਵਤਾਰ ਹੋਵੇ, ਇਹਨਾਂ ਨੂੰ ਉਪਨਾਮ ਨਹੀਂ ਲੱਗਦੇ, ਇਹਨਾਂ ਨੂੰ ਦੋਸ਼ ਨਹੀਂ ਲੱਗਦੇ ਹੁੰਦੇ ਸਾਧ ਸੰਗਤ। ਸਤਿਗੁਰੂ ਜੀ ਨੂੰ ਨਹੀਂ ਕੋਈ ਦੋਸ਼ ਲੱਗਿਆ ਇਹਦਾ। ਉਹ ਜਿਹੜੇ ਜਦੋਂ ਨਾ ਬਾਬਾ ਬੁੱਢਾ ਜੀ ਰਾਹ 'ਚ ਬੈਠੇ ਵੀ ਅੱਜ ਆਪਾਂ ਛੇਵੇਂ ਪਾਤਸ਼ਾਹ ਜੀ ਨੂੰ ਕਹੀਏ ਵੀ ਤੁਹਾਡਾ ਅਪਜਸ ਬਹੁਤ ਹੋ ਰਿਹਾ, ਵੀ ਕੌਲਾਂ ਨੂੰ ਇੱਥੇ ਤੁਸੀਂ ਤੋਰ ਦਿਓ। ਹੁਣ ਉੱਧਰ ਬਾਬਾ ਬੁੱਢਾ ਜੀ ਰਸਤੇ 'ਚ ਖੜ੍ਹੇ ਤੇ ਸੱਚੇ ਪਾਤਸ਼ਾਹ ਉੱਧਰੋਂ ਸ਼ਿਕਾਰ ਖੇਡਦੇ ਜਦੋਂ ਆਏ, ਬਾਬਾ ਜੀ ਨੂੰ ਕਹਿਣ ਲੱਗੇ ਆ ਕੇ ਉਤਰ, ਕਿਉਂਕਿ ਘੋੜੇ ਤੋਂ ਉਤਰ ਆਉਂਦੇ ਸੀ ਬਾਬਾ ਜੀ ਜਦੋਂ ਬਾਬਾ ਬੁੱਢਾ ਜੀ ਖੜ੍ਹੇ ਹੁੰਦੇ ਸੀ, ਸਤਿਕਾਰ ਇੰਨਾ ਕਰਦੇ ਸੀ। ਤੇ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ ਵੀ ਬਾਬਾ ਜੀ, ਕੀ ਗੱਲ ਤੁਸੀਂ ਅੱਜ ਰਸਤੇ 'ਚ ਖੜ੍ਹੇ ਆ? ਬਾਬਾ ਬੁੱਢਾ ਜੀ ਕਹਿਣ ਲੱਗੇ, ਆ ਜਾਓ ਭਾਈ, ਥੱਲੇ ਉਤਰਿਆ। ਹਾਂ ਸਤਿਗੁਰੂ ਜੀ, ਤੁਹਾਡੇ ਦਾ ਅਪਜਸ ਬਹੁਤ ਹੋ ਰਿਹਾ, ਸੰਗਤਾਂ ਬਹੁਤ ਕਰ ਰਹੀਆਂ, ਤੁਸੀਂ ਕੌਲਾਂ ਨੂੰ ਲਿਆਈ ਬੈਠੇ ਹੋ, ਉੱਧਰ ਪੈਂਦੇ ਖਾਂ ਨੂੰ ਸਾਂਭੀ ਜਾਂਦੇ ਆ, ਦੁਨੀਆ ਤੁਹਾਡਾ ਅਪਜਸ ਕਰਦੀ ਆ ਵੀ ਇਹ ਤਾਂ ਮੁਸਲਮਾਨਾਂ 'ਚ ਹੀ ਰੁੱਝੇ ਪਏ ਆ। ਸਤਿਗੁਰੂ ਕਹਿੰਦੇ, ਬਾਬਾ ਜੀ, ਤੁਹਾਡਾ ਸਰਾਪ ਲੱਗਿਆ ਸੀ ਸਾਨੂੰ। ਜਦੋਂ ਕਾਜੀ ਘੋੜੇ ਦੇ ਪੈਸੇ ਲੈਣ ਆਇਆ ਸੀ ਨਾ, ਉਦੋਂ ਤੁਸੀਂ ਕੀ ਕਿਹਾ, ਉਹਨੇ ਕੀ ਕਿਹਾ ਸੀ ਵੀ ਅਸੀਂ ਛੇਵੇਂ ਪਾਤਸ਼ਾਹ ਦੇ ਦਮਾਦ ਬਣ ਕੇ ਕੋਈ ਨਹੀਂ ਪੈਸੇ ਲੈ ਕੇ ਜਾਵਾਂਗੇ, ਬੇਫਿਕਰ ਹੋ, ਪੈਸੇ ਲੈ ਲਾਂਗੇ। ਤੇ ਤੁਸੀਂ ਕੀ ਕਿਹਾ ਸੀ? ਤੁਸੀਂ ਕਿਹਾ ਸੀ ਕਿ ਛੇਵੇਂ ਪਾਤਸ਼ਾਹ ਤੁਹਾਡਾ ਦਮਾਦ ਨਾ ਬਣ ਜੇ। ਹੁਣ ਮੈਂ ਦਮਾਦ ਬਣ ਕੇ ਉਹ ਤੁਹਾਡਾ ਜਿਹੜਾ ਸਾਨੂੰ ਸਰਾਪ ਲੱਗਿਆ ਸੀ, ਉਹ ਪੂਰਾ ਕਰਿਆ। ਹੁਣ ਤਾਂ ਇਹਨਾਂ ਦੀ ਉਮਰ ਹੀ 16 ਕੁ ਦਿਨ ਰਹਿ ਗਈ ਸਾਰੀ ਮਾਤਾ ਕੌਲਾਂ ਦੀ। ਇਹਨਾਂ ਨੂੰ ਅਸੀਂ ਕਰਤਾਰਪੁਰ ਛੱਡ ਆਉਣਾ, ਤੁਸੀਂ ਬੇਸੰਸ ਰਹੋ।
ਬਾਬਾ ਬੁੱਢਾ ਜੀ ਨੇ ਫਿਰ ਉਹ ਕਹਿ ਕੇ ਤੇ ਛੇਵੇਂ ਪਾਤਸ਼ਾਹ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਕੌਲਾਂ ਨੂੰ ਨਾਲ ਲਿਜਾ ਕੇ ਤੇ ਜਾ ਕੇ ਕਰਤਾਰਪੁਰ ਲੈ ਗਏ। ਉੱਥੇ ਸਰੋਵਰ ਬਣਾਇਆ ਮਾਤਾ ਕੌਲਾਂ ਦਾ। ਤੇ ਉੱਥੇ ਕੌਲਾਂ ਜੀ ਨੇ ਸਵਾਸ ਛੱਡ ਤੇ ਸਾਧ ਸੰਗਤ 16 ਦਿਨਾਂ ਬਾਅਦ ਹੀ। ਸਤਿਗੁਰੂ ਜੀ ਨੇ ਆਪ ਸੰਸਕਾਰ ਕੀਤਾ ਤੇ ਉਹਨਾਂ ਦਾ ਦਫਨਾਇਆ। ਉਹਨਾਂ ਨੂੰ ਦਫਨਾ ਕੇ ਉਹਨਾਂ ਦਾ ਦਸਵਾਂ ਕੀਤਾ। ਦਸਵਾਂ ਕਰਕੇ ਭੋਗ ਪਾ ਕੇ ਫੇਰ ਸਤਿਗੁਰੂ ਜੀ ਉੱਥੋਂ ਕਰਤਾਰਪੁਰ ਤੋਂ ਇੱਥੇ ਆਏ ਸੀ। ਇਹ ਸੀ ਭਾਈ ਕੌਲਾਂ ਤੇ ਕਾਜੀ ਦਾ ਇਤਿਹਾਸ। ਜਿਹੜੇ ਉਹ ਕਾਜੀ ਸੀ ਨਾ, ਜਿਹੜੇ ਪਹਿਲਾਂ ਧੱਕਾ ਕਰਦੇ ਰਹੇ ਆਪਣੀਆਂ ਸੰਗਤਾਂ ਦੇ ਨਾਲ, ਘੋੜੇ ਮੱਲੋ ਜੋਰੀ ਖਿੱਚ ਲੈਣੇ, ਕਿਉਂਕਿ ਸੋਹਣੇ ਘੋੜੇ ਗੁਰੂ ਜੀ ਨੂੰ ਵਾਸਤੇ ਲੈ ਕੇ ਆਉਂਦੇ ਹੁੰਦੇ ਸੀ ਕਾਬਲ ਕੰਧਾਰ ਦੀਆਂ ਸੰਗਤਾਂ। ਲਾਹੌਰ ਦੇ ਵਿੱਚ ਦੀ ਲੰਘਣਾ ਹੁੰਦਾ ਸੀ। ਇਹ ਮੂਹਰੇ ਬੈਠੇ ਹੁੰਦੇ ਸੀ, ਜਦੋਂ ਘੋੜੇ ਸੰਗਤ ਲੈ ਕੇ ਆਉਂਦੀ ਹੁੰਦੀ ਸੀ ਤੇ ਇਹ ਘੋੜੇ ਕਈ ਵਾਰ ਖੋਹ ਲੈਂਦੇ ਸੀ, ਕਈ ਵਾਰ ਆਪਦੇ ਨਹੀਂ ਮੁੱਲ ਵੀ ਲੈਂਦੇ ਧੱਕੇ ਨਾਲ। ਇਹ ਘੋੜੇ ਖੋਹੇ ਹੋਏ ਸੀ, ਸਤਿਗੁਰੂ ਦੇ ਦਰਬਾਰ 'ਚ ਆਉਣੇ ਹੀ ਸੀ। ਉਹ ਘੋੜਾ ਕਾਜੀ ਨੂੰ ਦਿੱਤਾ, ਕਾਜੀ ਤੋਂ ਛੇਵੇਂ ਪਾਤਸ਼ਾਹ ਜੀ ਨੇ ਲੈ ਲਿਆ 5000 ਦਾ। ਹੁਣ ਘੋੜਾ ਤਾਂ ਸਤਿਗੁਰੂ ਜੀ ਦਾ ਹੀ ਸੀ, ਇਹ ਤਾਂ ਨਾ ਹੀ ਉਹ ਸਰਾਪ ਪੂਰਾ ਕਰਨਾ ਸੀ, ਨਾਲੇ ਘੋੜਾ ਲੈ ਲਿਆ। ਇਹ ਜਿਹੜਾ ਸੰਗਤ ਪੈਸਾ ਧੇਲਾ ਜੋ ਕੁਛ ਦੇ ਦੇਵੇ, ਕਿਧਰੇ ਨਹੀਂ ਜਾਂਦਾ ਹੁੰਦਾ, ਸਤਿਗੁਰੂ ਜੀ ਲੈ ਹੀ ਲੈਂਦੇ ਹੁੰਦੇ ਆ। ਇਸ ਤਰ੍ਹਾਂ ਨਾ ਤਾਂ ਸਰਾਪ ਪੂਰਾ ਕਰਤਾ, ਨਾ ਕੌਲਾਂ ਲਿਆਂਦੀ, ਤੇ ਨਾਲੇ ਉਦੋਂ ਬਾਅਦ ਸਾਧ ਸੰਗਤ ਉਹਨਾਂ ਨੂੰ ਛੱਡ ਵੀ ਆਏ ਤੇ ਉਹਨਾਂ ਦਾ ਸਮਾਂ ਵੀ ਪੂਰਾ ਹੋ ਗਿਆ ਤੇ ਸੰਕਲਪ ਵੀ ਪੂਰੇ ਹੋ ਗਏ ਛੇਵੇਂ ਪਾਤਸ਼ਾਹ ਦੇ। ਮਾਤਾ ਜੀ ਨੇ ਬਹੁਤ ਕਿਹਾ ਸੀ ਵੀ ਪੁੱਤਰ ਦੇਖੋ, ਤੁਹਾਡੇ ਪਿਤਾ ਦੀ ਰੀਤ ਤੇ ਪਿਛਲੇ ਗੁਰੂਆਂ ਦੀ, ਤੁਸੀਂ ਇਹ ਕੀ ਕਰਨ ਲੱਗੇ ਆ? ਉਹ ਕਹਿੰਦੇ, ਮਾਤਾ ਜੀ, ਸਭ ਕਰਨ ਕਰਾਣ ਪਰਮੇਸ਼ਰ ਆਪ ਹੀ ਹੈ, ਤੁਸੀਂ ਕੋਈ ਫਿਕਰ ਨਾ ਕਰੋ, ਕੋਈ ਅਸੀਂ ਗਲਤ ਕੰਮ ਨਹੀਂ ਕਰਦੇ। ਇਸ ਤਰ੍ਹਾਂ ਕਰਕੇ ਸਤਿਗੁਰੂ ਜੀ ਸੰਗਤਾਂ ਨੂੰ ਵੀ ਉਪਦੇਸ਼ ਦਿੰਦੇ ਸੀ ਵੀ ਭਾਈ ਸਾਧ ਸੰਗਤ, ਇਸ ਤਰ੍ਹਾਂ ਨਾ ਮੰਨਿਆ ਕਰੋ, ਇਹ ਦੇਣੇ ਲੈਣੇ ਦੇ ਸਰਬੰਧ ਹੁੰਦੇ ਆ ਤੇ ਦੇਣਾ ਲੈਣਾ ਪੂਰਾ ਕਰਦੇ ਫਿਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।